ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮਹਾਂਕਾਵਿ ਦੁੱਲਾ ਭੱਟੀ ਦਾ ਉੱਨੀਵਾਂ ਐਪੀਸੋਡ ਲੈ ਕੇ ਸੰਗਤ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ। ਪਿਛਲੇ ਐਪੀਸੋਡ ਦੇ ਵਿੱਚ ਤੁਸੀਂ ਦੇਖਿਆ ਹੈ, ਦੁੱਲਾ ਨੂਰਾਂ ਨੂੰ ਪਿੰਡ ਸੁੱਖੇ ਕੀ ਤੋਂ ਲੈ ਆਇਆ। ਸੁੱਖੇ ਕੀ ਪਿੰਡ 'ਚ ਪਤਾ ਲੱਗ ਗਿਆ ਵੀ ਦੁੱਲਾ ਭੱਟੀ ਭੱਟੀਆਂ ਪਿੰਡੀ ਦਾ ਨੂਰਾਂ ਨੂੰ ਘੋੜੀ ਤੇ ਚੜ੍ਹਾ ਕੇ ਲੈ ਗਿਆ। ਤਾਂ ਪਿੱਛੇ ਪੰਚਾਇਤ ਆ ਗਈ, ਬੰਦੇ ਆ ਗਏ ਦੁੱਲੇ ਦੇ ਚਾਚੇ ਚੌਧਰੀ ਜਲਾਲਦੀਨ ਕੋਲ। ਉੱਥੇ ਬੁਲਾ ਲਿਆ ਤੇ ਨੂਰਾਂ ਵੀ ਸੱਦ ਲਈ। ਪਿਛਲੇ ਐਪੀਸੋਡ ਦੇ ਵਿੱਚ ਦੱਸਿਆ ਹੈ, ਨੂਰਾਂ ਕੀ ਕਹਿ ਰਹੀ ਹੈ। ਨੂਰਾਂ ਦੇ ਹੱਥ ਗੱਲ ਛੱਡਤੀ ਵੀ ਜੇ ਤਾਂ ਨੂਰਾਂ ਨੇ ਕਹਿਤਾ ਮੈਨੂੰ ਧੱਕੇ ਨਾਲ ਲਿਆਇਆ ਤਾਂ ਤਾਂ ਦੁੱਲੇ ਨੂੰ ਸਜ਼ਾ ਮਿਲੂ ਅਤੇ ਨੂਰਾਂ ਨੂੰ ਉਹਦੇ ਭਰਾਵਾਂ ਨਾਲ, ਉਹਦੇ ਚਾਚੇ ਤਾਇਆਂ ਨਾਲ, ਪਿੰਡ ਵਾਸੀਆਂ ਨਾਲ ਤੋਰਿਆ ਜਾਊ। ਜੇ ਨੂਰਾਂ ਨੇ ਕਹਿਤਾ ਬਈ ਆਪਣੀ ਮਰਜ਼ੀ ਦੇ ਨਾਲ ਆਈਆਂ ਤਾਂ ਨੂਰਾਂ ਦੁੱਲੇ ਕੋਲੇ ਰਹੂ, ਉਹਦੇ ਚਾਚੇ ਤਾਏ ਖਾਲੀ ਮੁੜ ਜਾਣਗੇ। ਇਹ ਸ਼ਰਤ ਰੱਖਤੀ। ਹੁਣ ਨੂਰਾਂ ਪਰੇ ਦੇ ਵਿੱਚ ਸੱਦ ਲਈ ਪੰਚਾਇਤ ਦੇ ਵਿੱਚ। ਕੀ ਕਹਿੰਦੀ ਹੈ ਅਗਲੀ ਕਹਾਣੀ ਇਸ ਐਪੀਸੋਡ ਰਾਹੀਂ ਤੁਹਾਡੀ ਨਜ਼ਰ ਕਰਨ ਲੱਗਿਆ। ਹੋ ਗਏ ਨੂਰਾਂ ਨੂੰ ਵੇਖ ਕੇ ਚੁੱਪ ਸਾਰੇ, ਵੱਲ ਉਸ ਦੇ ਸਾਰੇ ਧਿਆਨ ਕਰਦੇ। ਹੋ ਗਏ ਨੂਰਾਂ ਨੂੰ ਵੇਖ ਕੇ ਚੁੱਪ ਸਾਰੇ, ਸਾਰੇ ਨੂਰਾਂ ਦੇ ਵੱਲ ਧਿਆਨ ਕਰਦੇ। ਚਾਚੇ ਤਾਏ ਭਰਾ ਸਭ ਤੱਕਣ ਬੈਠੇ, ਨੂਰਾਂ ਬੋਲੂ ਕੀ ਇਹੋ ਅਨੁਮਾਨ ਕਰਦੇ। ਖੜੀ ਵਿੱਚ ਪੰਚਾਇਤ ਦੇ ਪਰੇ ਅੰਦਰ, ਸੱਚੋ ਸੱਚ ਤੂੰ ਕੁੜੇ ਫਰਮਾਨ ਕਰਦੇ। ਦੁੱਲਾ ਧੱਕੇ ਨਾਲ ਲਿਆਇਆ ਜਾਂ ਤੂੰ ਆਪ ਆਈ, ਬੀਬੀ ਰਾਣੀਏ ਸੱਚ ਬਿਆਨ ਕਰਦੇ। ਦੁੱਲਾ ਧੱਕੇ ਨਾਲ ਲਿਆਇਆ ਜਾਂ ਤੂੰ ਆਪ ਆਈ, ਬੀਬੀ ਰਾਣੀਏ ਸੱਚ ਬਿਆਨ ਕਰਦੇ। ਪੁੱਛਣ ਲੱਗ ਗਿਆ ਚਲਾ- ਜਲਾਲਦੀਨ ਚੌਧਰੀ, ਕਹਿੰਦਾ ਭਾਈ ਤੈਨੂੰ ਦੁੱਲਾ ਧੱਕੇ ਨਾਲ ਚੱਕ ਕੇ ਲੈ ਕੇ ਆਇਆ ਤੇਰੇ ਪਿੰਡੋਂ ਜਾਂ ਤੂੰ ਆਪਣੀ ਮਰਜ਼ੀ ਨਾਲ ਆਈਆਂ ਇਹਦੇ ਨਾਲ? ਤਾਂ ਨੂਰਾਂ ਕੀ ਜਵਾਬ ਦਿੰਦੀ ਹੈ ਸੱਥ ਦੇ ਵਿੱਚ ਖੜ੍ਹ ਕੇ। ਇੱਕ ਪਾਸੇ ਬੈਠੇ ਨੇ ਉਹਦੇ ਚਾ- ਪਿੰਡ ਵਾਸੀ, ਸੁੱਖੇ ਕੀ ਤੋਂ ਆਈ ਪੰਚਾਇਤ, ਉਹਦੇ ਚਾਚੇ ਤਾਏ ਭਰਾ, ਦੂਜੇ ਪਾਸੇ ਦੁੱਲੇ ਦੀ ਢਾਣੀ ਖੜੀ ਆ, ਵਿਚਾਲੇ ਬੈਠਾ ਚੌਧਰੀ ਜਲਾਲਦੀਨ, ਤਮਾਸ਼ਗੀਰ ਲੋਕ ਹੋਰ ਪਿੰਡ ਦੇ ਇਕੱਠੇ ਹੋਏ ਹੋਏ ਨੇ, ਪੂਰਾ ਇਕੱਠ ਹੋਇਆ। ਲਓ ਦੁ- ਨੂਰਾਂ ਨੇ ਜਿਹੜਾ ਜਵਾਬ ਉੱਥੇ ਦਿੱਤਾ, ਜਿਹੜਾ ਬਿਆਨ ਦਿੱਤਾ, ਇੱਕ ਵਿਗਟੇ ਛੰਦ ਰਾਹੀਂ ਤੁਹਾਡੀ ਨਜ਼ਰ ਕਰਨ ਲੱਗਿਆ। ਨਜ਼ਰ ਮਾਰ ਕੇ ਨੂਰਾਂ ਚਾਰੇ ਓਰ ਤਕਾਉਂਦੀ ਐ, ਨਜ਼ਰ ਮਾਰ ਕੇ ਨੂਰਾਂ ਚਾਰੇ ਓਰ ਤਕਾਉਂਦੀ ਐ, ਸੋਚ ਸੋਚ ਕੇ ਮੁਖੋਂ ਆਖਰ ਬੋਲ ਸੁਣਾਉਂਦੀ ਐ। ਬਿੰਨ ਕਾਲਜਾ ਮੇਰਾ ਨਜ਼ਰ ਪਰੋਗੀ ਦੁੱਲੇ ਦੀ, ਬਿੰਨ ਕਾਲਜਾ ਮੇਰਾ ਨਜ਼ਰ ਪਰੋਗੀ ਦੁੱਲੇ ਦੀ, ਮੁੜ ਜੋ ਵੀਰੋ ਘਰ ਨੂੰ ਵੇ ਮੈਂ ਤਾਂ ਹੋ ਗਈ ਦੁੱਲੇ ਦੀ, ਮੁੜ ਜੋ ਵੀਰੋ ਘਰ ਨੂੰ ਵੇ ਮੈਂ ਤਾਂ ਹੋ ਗਈ ਦੁੱਲੇ ਦੀ। ਕੌਣ ਕਿਸੇ ਨੂੰ ਲੈ ਜੂ ਧੱਕੇ ਨਾਲ ਵੀਰ ਨੂੰ ਵੇ, ਕਹਿੰਦੀ, ਕੌਣ ਕਿਸੇ ਨੂੰ ਲੈ ਜੂ ਧੱਕੇ ਨਾਲ ਵੀਰਨੋ ਵੇ, ਮੈਂ ਤਤੜੀ ਤੇ ਹੋ ਗਿਆ ਦੁੱਲਾ ਦਿਆਲ ਵੀਰਨੋ ਵੇ। ਕੌਣ ਕਿਸੇ ਨੂੰ ਲੈ ਜੂ ਧੱਕੇ ਨਾਲ ਵੀਰਨੋ ਵੇ, ਮੈਂ ਤਤੜੀ ਤੇ ਹੋ ਗਿਆ ਦੁੱਲਾ ਦਿਆਲ ਵੀਰਨੋ ਵੇ। ਮੈਂ ਬਣ ਗਈ ਆਂ ਜੋਗਣ ਹੁਣ ਤਾਂ ਜੋਗੀ ਦੁੱਲੇ ਦੀ, ਮੈਂ ਬਣ ਗਈ ਆਂ ਜੋਗਣ ਹੁਣ ਤਾਂ ਜੋਗੀ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ, ਮੈਂ ਤਾਂ ਹੋ ਗਈ ਦੁੱਲੇ ਦੀ। ਮੇਰੇ ਉੱਤੇ ਦੁੱਲੇ ਨੇ ਤਾਂ ਰਹਿਮ ਕਮਾਇਆ ਹੈ, ਮੇਰੇ ਉੱਤੇ ਦੁੱਲੇ ਨੇ ਤਾਂ ਰਹਿਮ ਕਮਾਇਆ ਹੈ। ਮੈਂ ਜਨਮਾਂ ਦੀ ਜੋਗਣ ਨੂੰ ਚਰਨਾਂ ਵਿੱਚ ਲਾਇਆ ਹੈ। ਮੈਨੂੰ ਤਾਂ ਹੁਣ ਸ਼ੋਭਤ ਵੀਰੋ ਪੋਗੀ ਦੁੱਲੇ ਦੀ, ਮੈਨੂੰ ਤਾਂ ਹੁਣ ਸ਼ੋਭਤ ਵੀਰੋ ਪੋਗੀ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ। ਜਨਮ ਜਨਮ ਦਾ ਸਾਥ ਨਿਭਾਉਣਾ ਕਸਮਾਂ ਪਾਈਆਂ ਨੇ, ਜਨਮ ਜਨਮ ਦਾ ਸਾਥ ਨਿਭਾਉਣਾ ਕਸਮਾਂ ਪਾਈਆਂ ਨੇ। ਜਾਨ ਖੁਦਾ ਨੂੰ ਹਾਜ਼ਰ ਵੇ ਦੁੱਲੇ ਨਾਲ ਲਾਈਆਂ ਨੇ। ਜਨਮ ਜਨਮ ਦਾ ਸਾਥ ਨਿਭਾਉਣਾ ਕਸਮਾਂ ਪਾਈਆਂ ਨੇ, ਜਾਨ ਖੁਦਾ ਨੂੰ ਹਾਜ਼ਰ ਵੇ ਦੁੱਲੇ ਨਾਲ ਲਾਈਆਂ ਨੇ। ਪਾਪ ਮੇਰੇ ਤਾਂ ਸਾਰੇ ਸੰਗਤ ਧੋ ਗਈ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ। ਹੋ ਗਈ ਜੇ ਕੋਈ ਗਲਤੀ ਸੋਤੋਂ ਮਾਫੀ ਚਾਹੁੰਦੀ ਹਾਂ, ਹੋ ਗਈ ਜੇ ਕੋਈ ਗਲਤੀ ਸੋਤੋਂ ਮਾਫੀ ਚਾਹੁੰਦੀ ਹਾਂ। ਪੀਰਾਂ ਵਾਂਗੂ ਦੁੱਲੇ ਦਾ ਮੈਂ ਨਾਮ ਧਿਆਉਣੀ ਆਂ। ਮੇਰੀ ਰੂਹ ਨੂੰ ਆਣ ਜਮਾਂ ਰੂਹ ਛੋਹ ਗਈ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ। ਜਾਨ ਖੁਦਾ ਨੂੰ ਹਾਜ਼ਰ ਹੁਣ ਇਨਸਾਫ ਕਰੋ ਵੀਰੋ, ਜਾਨ ਖੁਦਾ ਨੂੰ ਹਾਜ਼ਰ ਹੁਣ ਇਨਸਾਫ ਕਰੋ ਵੀਰੋ। ਮਨ ਮਿਲਦਿਆਂ ਦੇ ਮੇਲੇ ਸਾਨੂੰ ਮਾਫ ਕਰੋ ਵੀਰੋ। ਇਹ ਤਾਂ ਮਨ ਮਿਲਦਿਆਂ ਦੇ ਮੇਲੇ ਸਾਨੂੰ ਮਾਫ ਕਰੋ ਵੀਰੋ। ਛੱਡ ਕੇ ਤੁਹਾਨੂੰ ਅੱਜ ਮੈਂ ਤਰਫ ਖੜੋ ਗਈ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ। ਸਾਹਾਂ ਵਿੱਚ ਸਮਾ ਗਿਆ ਦੁੱਲਾ ਨਾਮ ਹੈ ਨੂਰਾਂ ਦੇ, ਸਾਹਾਂ ਵਿੱਚ ਸਮਾ ਗਿਆ ਦੁੱਲਾ ਨਾਮ ਹੈ ਨੂਰਾਂ ਦੇ। ਮੈਂ ਹੋ ਗਈ ਇੱਕ ਦਰਦੀ ਜਿਹਨੇ ਵੱਢ ਫਤੂਰਾਂ ਦੇ, ਮੈਂ ਹੋ ਗਈ ਇੱਕ ਦਰਦੀ ਜਿਹਨੇ ਵੱਢ ਫਤੂਰਾਂ ਦੇ। ਜਿਉਂ ਫੁੱਲਾਂ ਤੇ ਸ਼ਬਨਮ ਰਹਿਮਤ ਚੋ ਗਈ ਦੁੱਲੇ ਦੀ, ਜਿਉਂ ਫੁੱਲਾਂ ਤੇ ਸ਼ਬਨਮ ਰਹਿਮਤ ਚੋ ਗਈ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ। ਹਰੀਮਾਨ ਜੀ ਕਰਨਾ ਪੈਣਾ ਚਿੱਤ ਕਰਾਰਾ ਹੈ, ਹਰੀਮਾਨ ਜੀ ਕਰਨਾ ਪੈਣਾ ਚਿੱਤ ਕਰਾਰਾ ਹੈ। ਧੌਲੇ ਵਾਲੇ ਬਿਰਜ ਗੁਰੂ ਦਾ ਲਿਆ ਸਹਾਰਾ ਹੈ, ਧੌਲੇ ਵਾਲੇ ਬਿਰਜ ਗੁਰੂ ਦਾ ਲਿਆ ਸਹਾਰਾ ਹੈ। ਕੌਣ ਮੰਡੇਰਾ ਆਖੂ ਕਵਿਤਾ ਖੋ ਗਈ ਦੁੱਲੇ ਦੀ, ਕੌਣ ਮੰਡੇਰਾ ਆਖੂ ਕਵਿਤਾ ਖੋ ਗਈ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ। ਮੁੜ ਜੋ ਵੀਰੋ ਘਰ ਨੂੰ ਵੇ, ਮੈਂ ਤਾਂ ਹੋ ਗਈ ਦੁੱਲੇ ਦੀ।
ਜਦੋਂ ਉਹ ਕਹਿੰਦੀ, ਕੌਣ ਕਿਸੇ ਨੂੰ ਧੱਕੇ ਨਾਲ ਲੈ ਆਊ, ਕੌਣ ਕੋਈ ਧੱਕੇ ਨਾਲ ਵਗ ਜੂ, ਇਹ ਤਾਂ ਮਨ ਮਿਲਿਆਂ ਦੇ ਮੇਲੇ ਨੇ। ਮੈਂ ਤਾਂ ਦੁੱਲੇ ਦੇ ਚਰਨਾਂ ਦੀ ਧੂੜ ਬਣ ਗਈ, ਚਰਨਾਂ ਦੀ ਦਾਸੀ ਬਣ ਗਈ। ਤੁਸੀਂ ਆਪਣੇ ਘਰਾਂ ਨੂੰ ਜਾਓ, ਜੇ ਕੋਈ ਸਾਤੋਂ ਗਲਤੀ ਹੋ ਗਈ ਉਹ ਮਾਫ ਕਰੋ। ਨੂਰਾਂ ਨੇ ਸਾਰੀ ਗੱਲ ਸਿਰੇ ਲਾਤੀ। ਸਾਰੀ ਗੱਲ ਹੈ ਨੂਰਾਂ ਨੇ ਸਿਰੇ ਲਾਤੀ, ਮੈਂ ਤਾਂ ਮਰਜ਼ੀ ਦੇ ਨਾਲ ਹਾਂ ਕਹਿਣ ਲੱਗੀ। ਸਾਰੀ ਗੱਲ ਹੈ ਨੂਰਾਂ ਨੇ ਸਿਰੇ ਲਾਤੀ, ਮੈਂ ਤਾਂ ਮਰਜ਼ੀ ਨਾਲ ਆਈ ਹਾਂ ਕਹਿਣ ਲੱਗੀ। ਆਈ ਸੁੱਖੇ ਕੀ ਤੋਂ ਹੋਏ ਕੇ ਭੀੜ ਇਕੱਠੀ, ਪਾ ਕੇ ਨੀਵੀਆਂ ਸੰਗ ਤੇ ਬਹਿਣ ਲੱਗੀ। ਆਈ ਸੁੱਖੇ ਕੀ ਤੋਂ ਹੋਏ ਕੇ ਭੀੜ ਇਕੱਠੀ, ਪਾ ਕੇ ਨੀਵੀਆਂ ਸੰਗ ਤੇ ਬਹਿਣ ਲੱਗੀ। ਉਹ ਕਹਿੰਦੇ ਜਦੋਂ ਆਪਦਾ ਹੀ ਪੈਸਾ ਖੋਟਾ ਨਿਕਲ ਜੇ, ਦੂਜੇ ਨੂੰ ਕੀ ਦੋਸ਼ ਹੈ ਫਿਰ? ਜਦੋਂ ਕੁੜੀ ਉਹਨਾਂ ਕੋਲੋਂ ਮੁੱਖ ਮੋੜ ਗਈ ਆਪਣੇ ਮਾਂ ਪਿਓ ਵੱਲੋਂ, ਆਪਣੇ ਚਾਚੇ ਤਾਇਆਂ ਵੱਲੋਂ, ਫਿਰ ਦੁੱਲੇ ਦਾ ਕਾਹਦਾ ਦੋਸ਼ ਹੈ? ਨੀਵੀਆਂ ਪਵਾਤੀਆਂ ਆਪਣੇ ਮਾਂ ਪਿਓ ਦੀਆਂ। ਆਈ ਸੁੱਖੇ ਕੀ ਤੋਂ ਹੋ ਕੇ ਭੀੜ ਇਕੱਠੀ, ਪਾ ਕੇ ਨੀਵੀਆਂ ਸੰਗ ਤੇ ਬਹਿਣ ਲੱਗੀ। ਚੰਗਾ ਚੌਧਰੀ ਆਖ ਕੇ ਖੜ੍ਹੇ ਹੋ ਗਏ, ਰਸਤੇ ਸੁੱਖੇ ਕੀ ਪਿੰਡ ਦੇ ਪੈਣ ਲੱਗੀ। ਪਾਇਆ ਕੋਠਿਆਂ ਕੋਲ ਚਨਾਬ ਕੰਢੇ, ਪਾਇਆ ਕੋਠਿਆਂ ਕੋਲ ਚਨਾਬ ਕੰਢੇ, ਨਵੇਂ ਘਰ ਵਿੱਚ ਨੂਰਾਂ ਤਾਂ ਰਹਿਣ ਲੱਗੀ, ਨਵੇਂ ਘਰ ਵਿੱਚ ਨੂਰਾਂ ਤਾਂ ਰਹਿਣ ਲੱਗੀ। ਜਦੋਂ ਨੂਰਾਂ ਨੇ ਕਹਿ ਤਾ ਵੀ ਮੈਂ ਤਾਂ ਆਪਦੀ ਮਰਜ਼ੀ ਨਾਲ ਆਈ ਹਾਂ, ਤਾਂ ਨੀਵੀਆਂ ਪੈ ਗਈਆਂ ਸਾਰੀ ਪੰਚਾਇਤ ਦੀਆਂ। ਨੂਰਾਂ ਦਾ ਲੜ ਛੱਡ ਕੇ, ਖਹਿੜਾ ਛੱਡ ਕੇ ਸੁੱਖੇ ਕੀ ਤੋਂ ਆਏ ਬੰਦੇ, ਉਹਦੇ ਚਾਚੇ ਤਾਏ ਪੰਚਾਇਤ ਕਹਿੰਦੇ ਚੰਗਾ ਚੌਧਰੀ ਅਸੀਂ ਚੱਲਦੇ ਹਾਂ, ਰੱਖੋ ਇਹਨੂੰ। ਉਹ ਤਾਂ ਵਾਪਸ ਆਪਣੇ ਪਿੰਡ ਸੁੱਖੇ ਕੀ ਨੂੰ ਚਲੇ ਗਏ, ਜਿੰਨਾ ਵੀ ਇਕੱਠੇ ਹੋ ਕੇ ਆਏ ਸੀ ਬੰਦੇ। ਅਤੇ ਨੂਰਾਂ ਜਿੱਥੇ ਦੁੱਲੇ ਨੇ ਘਰ ਬਣਾਇਆ ਉਹਦਾ ਪਿੰਡ ਫਤਿਹ ਕੀ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਕੇ ਚਨਾਬ ਦੇ ਕੰਢੇ ਕੋਠਿਆਂ ਕੋਲ, ਕੋਠਿਆਂ ਦੇ ਪੰਜ ਸੱਤ ਘਰ ਪਹਿਲਾਂ ਉੱਥੇ ਹੋਰ ਨੇ, ਉੱਥੇ ਨਵਾਂ ਘਰ ਪਾਤਾ, ਉੱਥੇ ਨੂਰਾਂ ਰਹਿਣ ਲੱਗੀ। ਤਾਂ ਇਹੀ ਸਮਾਂ ਇਸੇ ਤਰ੍ਹਾਂ ਚੱਲਦਾ ਰਿਹਾ, ਕੁਝ ਸਾਲ ਬੀਤ ਗਏ। ਅੱਜ ਹੋਵੇ ਜਿਉਂ ਦੁੱਲੇ ਨੂੰ ਭੂਤ ਚੜ੍ਹਿਆ, ਅੱਜ ਹੋਵੇ ਜਿਉਂ ਦੁੱਲੇ ਨੂੰ ਭੂਤ ਚੜ੍ਹਿਆ, ਅੰਦਰ ਵੜਦਿਆਂ ਦੁੱਲਾ ਲਲਕਾਰਦਾ ਏ। ਅੱਜ ਹੋਵੇ ਸ਼ਰਾਬੀ ਹੋ ਕੇ ਦੁੱਲਾ ਇੱਕ ਦਿਨ ਆਪਣੇ ਘਰ ਆਇਆ। ਅੱਜ ਹੋਵੇ ਜਿਉਂ ਦੁੱਲੇ ਨੂੰ ਭੂਤ ਚੜ੍ਹਿਆ, ਅੰਦਰ ਵੜਦਿਆਂ ਦੁੱਲਾ ਲਲਕਾਰਦਾ ਏ। ਪਿਆ ਪਲੰਘ ਦੇ ਕੋਲ ਪਤੀਲਾ ਵੱਡਾ, ਠੇਡਾ ਜ਼ੋਰ ਦਾ ਉਸ ਵਿੱਚ ਮਾਰਦਾ ਏ। ਮਾਤਾ ਲੱਧੀਏ ਕਿੱਥੇ ਆ ਨਿਕਲ ਬਾਹਰੇ, ਮਾਤਾ ਲੱਧੀਏ ਕਿੱਥੇ ਆ ਨਿਕਲ ਬਾਹਰੇ, ਨਾਲ ਰੋਹਬ ਦੇ ਦੁੱਲਾ ਪੁਕਾਰਦਾ ਏ। ਫੁੱਲਰੋਂ ਅੰਦਰੀ ਚੋਰੀ ਜਿਹੀ ਵੇਖਦੀ ਏ, ਪਰਦਾ ਚਿੱਕ ਦਾ ਚੁੱਕ ਕੇ ਵਾਰਦਾ ਏ। ਬਖਤੋ ਅਤੇ ਸਲੇਮੋ ਅੰਦਰੇ ਸਹਿ ਗਈਆਂ ਨੇ, ਬਖਤੋ ਅਤੇ ਸਲੇਮੋ ਅੰਦਰੇ ਸਹਿ ਗਈਆਂ ਨੇ, ਸਾਹ ਰੁਕ ਗਿਆ ਕੁੱਲ ਪਰਿਵਾਰ ਦਾ ਏ। ਆਉਂਦਾ ਇਸ ਨੂੰ ਅੱਜ ਕੀ ਭੂਤ ਚੜ੍ਹਿਆ, ਮਨ ਲੱਧੀ ਦਾ ਫੇਰ ਵਿਚਾਰਦਾ ਏ।
ਆਉਂਦਾ ਏਸ ਨੂੰ ਅੱਜ ਕੀ ਭੂਤ ਚੜ੍ਹਿਆ, ਮਨ ਲੱਧੀ ਦਾ ਫੇਰ ਵਿਚਾਰਦਾ ਏ। ਲੱਗਦੀ ਏਸ ਦੀ ਬਹੁਤੀ ਸ਼ਰਾਬ ਪੀਤੀ, ਲੱਗਦੀ ਏਸ ਦੀ ਬਹੁਤੀ ਸ਼ਰਾਬ ਪੀਤੀ, ਤਾਂਹੀਓਂ ਗਜ਼ਬ ਹਰਾਮੜਾ ਡਾਰਦਾ ਏ। ਲੱਧੀ ਭੱਜ ਕੇ ਅੰਦਰੋਂ ਬਾਹਰ ਆ ਗਈ, ਲੱਧੀ ਭੱਜ ਕੇ ਅੰਦਰੋਂ ਬਾਹਰ ਆਈ, ਮੁੱਖ ਤੱਕਦੀ ਦੁੱਲੇ ਸਰਦਾਰ ਦਾ ਏ। ਅੱਖਾਂ ਲਾਲ ਸੂਈਆਂ ਨੈਣੋਂ ਅੱਗ ਡਿੱਗੇ, ਅੱਖਾਂ ਲਾਲ ਸੂਈਆਂ ਨੈਣੋਂ ਅੱਗ ਡਿੱਗੇ, ਸ਼ੇਸ਼ ਨਾਗ ਦੇ ਵਾਂਗ ਫਫਕਾਰਦਾ ਏ। ਅਗਲੀ ਗੱਲ ਬਲਬੀਰ ਮੰਡੇਰ ਦੱਸੂ, ਅਗਲੀ ਗੱਲ ਬਲਬੀਰ ਮੰਡੇਰ ਦੱਸੂ, ਦੁੱਲਾ ਅੱਗੇ ਕੀ ਗੁੱਲ ਖਿਲਾਰਦਾ ਏ, ਦੁੱਲਾ ਅੱਗੇ ਕੀ ਗੁੱਲ ਖਿਲਾਰਦਾ ਏ। ਲੱਧੀ ਮਾਤਾ ਪੁੱਛਦੀ ਆ ਵੀ ਕੀ ਹੋਇਆ ਤੈਨੂੰ, ਕਿਵੇਂ ਰਿੱਝਦਾ ਆਉਣਾ, ਕਿਸੇ ਨੇ ਕੁਛ ਕਹਿ ਤਾ ਤੈਨੂੰ, ਕੀ ਤੈਨੂੰ ਭੂਤ ਚੜ੍ਹਿਆ ਅੱਜ? ਲੱਧੀ ਮਾਤਾ ਜਿਵੇਂ ਪੁੱਛ ਰਹੀ ਹੈ। ਮਾਤਾ ਆਖਦੀ ਅੱਜ ਕੀ ਹੋਇਆ ਤੈਨੂੰ, ਮਾਤਾ ਆਖਦੀ ਅੱਜ ਕੀ ਹੋਇਆ ਤੈਨੂੰ, ਕਰ ਕੁਝ ਤਾਂ ਅਕਲ ਸਹੂਰ ਦੁੱਲੇ, ਦਾਰੂ ਬੰਦਿਆਂ ਵਾਂਗ ਨਾ ਆਵੇ ਪੀਣੀ, ਦਾਰੂ ਬੰਦਿਆਂ ਵਾਂਗ ਨਾ ਆਵੇ ਪੀਣੀ, ਹੋਵੇ ਹੋਵੇਂ ਡੱਕ ਕੇ ਕਾਹਤੋਂ ਕਲਹੂਰ ਦੁੱਲੇ, ਗੱਲਾਂ ਬੌਲਿਆਂ ਵਾਂਗਰਾਂ ਕਰੀ ਜਾਂਦਾ, ਗੱਲਾਂ ਬੌਲਿਆਂ ਵਾਂਗਰਾਂ ਕਰੀ ਜਾਂਦਾ, ਹੋਣਾ ਚੱਕਿਆ ਕਿਸੇ ਜ਼ਰੂਰ ਦੁੱਲੇ, ਭਾਂਡੇ ਕਾਸ ਤੋਂ ਲੱਗ ਗਿਆ ਭੰਨਣ ਆ ਕੇ, ਸਾਡਾ ਦੱਸ ਕੀ ਦਿਸੇ ਕਸੂਰ ਦੁੱਲੇ। ਭਾਂਡੇ ਕਾਸ ਤੋਂ ਲੱਗ ਗਿਆ ਭੰਨਣ ਆ ਕੇ, ਸਾਡਾ ਦੱਸ ਕੀ ਦਿਸੇ ਕਸੂਰ ਦੁੱਲੇ, ਸਾਡਾ ਦੱਸ ਕੀ ਦਿਸੇ ਕਸੂਰ ਦੁੱਲੇ। ਮਾਤਾ ਲੱਧੀ ਨੇ ਪੁੱਛਿਆ ਤਾਂ ਦੁੱਲਾ ਮੋੜ ਕੇ ਜਵਾਬ ਦਿੰਦਾ। ਦੁੱਲਾ ਕੀ ਕਹਿੰਦਾ? ਅੱਖ ਦੁੱਲੇ ਦੀ ਵਾਂਗ ਮਸਾਲ ਮੱਚੇ, ਨਜ਼ਰ ਜਾਮ ਦੀ ਵਦਨ ਨੂੰ ਜਾਰਦੀ ਹੈ। ਅੱਖ ਦੁੱਲੇ ਦੀ ਵਾਂਗ ਮਸਾਲ ਮੱਚੇ, ਨਜ਼ਰ ਜਾਮ ਦੀ ਬਦਨ ਨੂੰ ਜਾਰਦੀ ਹੈ। ਠੱਗੀ ਮਾਰੀ ਤੂੰ ਮੇਰੇ ਨੀ ਨਾਲ ਮਾਤਾ, ਠੱਗੀ ਮਾਰੀ ਤੂੰ ਮੇਰੇ ਨੀ ਨਾਲ ਮਾਤਾ, ਬੁੱਧੂ ਮੈਨੂੰ ਬਣਾ ਕੇ ਰਹੀ ਚਾਰਦੀ ਐ। ਮਿਹਣੇ ਮਾਰਦੇ ਨਿੱਤ ਸ਼ਰੀਕ ਮੈਨੂੰ, ਮਿਹਣੇ ਮਾਰਦੇ ਨਿੱਤ ਸ਼ਰੀਕ ਮੈਨੂੰ, ਬੋਲ ਜਿਨ੍ਹਾਂ ਦੇ ਨੋਕ ਕਟਾਰ ਦੀ ਐ। ਯਾਰਾਂ ਬੇਲੀਆਂ ਵਿੱਚ ਮੈਂ ਗਰਕ ਜਾਨਾ, ਯਾਰਾਂ ਬੇਲੀਆਂ ਵਿੱਚ ਮੈਂ ਗਰਕ ਜਾਨਾ, ਤਾਨੇ ਨੰਦੀ ਮਰਾਸਣ ਜਦ ਮਾਰਦੀ ਐ, ਤਾਨੇ ਨੰਦੜੀ ਨੰਦੀ ਮਰਾਸਣ ਜਦ ਮਾਰਦੀ ਐ। ਮਾਤਾ ਲੱਧੀ ਮੋੜ ਕੇ ਕਹਿੰਦੀ ਹੈ, ਜਿਹੜੀ ਨੰਦੀ ਦੀ ਪੁੱਤਰਾ ਗੱਲ ਕਰਦਾ, ਜਿਹੜੀ ਨੰਦੀ ਦੀ ਪੁੱਤਰਾ ਗੱਲ ਕਰਦਾ, ਪੂਛ ਕੁੱਤੇ ਦੀ ਲੱਗੀ ਜ਼ੁਬਾਨ ਉਹਦੇ। ਜਿਹੜੀ ਨੰਦੀ ਦੀ ਦੁੱਲਿਆ ਗੱਲ ਕਰਦਾ, ਪੂਛ ਕੁੱਤੇ ਦੀ ਲੱਗੀ ਜ਼ਬਾਨ ਉਹਦੇ, ਉਹਦੀ ਜੀਭ ਨੂੰ ਬਵਾਸੀਰ ਹੋਈ ਰਹਿੰਦੀ, ਦਿਲ ਤੇ ਲਾਈ ਨਾ ਪੁੱਤ ਬਿਆਨ ਉਹਦੇ। ਗੁੱਤ ਪੱਟੂ ਮੇਰੇ ਪਿਓ ਦੀ ਲੱਗਦੀ ਦੀ, ਜਾ ਕੇ ਅੱਜ ਹੀ ਦੁੱਲੇ ਮਕਾਨ ਉਹਦੇ। ਬਹਿ ਜਾ ਨਾਲ ਆਰਾਮ ਦੇ ਸ਼ਾਂਤ ਹੋ ਜਾ, ਆ ਕੇ ਕਰਕੇ ਆਉਣੀ ਆ ਜੂਤ ਪਤਾਣ ਉਹਦੇ, ਕਰਕੇ ਆਉਣੀ ਆ ਜੂਤ ਪਤਾਣ ਉਹਦੇ। ਲੈ ਲੱਧੀ ਮਾਤਾ ਕਹਿ ਰਹੀ ਆ ਨੰਦੀ ਮਰਾਸਣ ਬਾਰੇ, ਦੁੱਲੇ ਨੂੰ ਠੰਡਾ ਕਰਨ ਬਾਰੇ।
ਜਿਵੇਂ ਗੱਲਾਂ ਕਹਿ ਰਹੀ ਹੈ, ਇੱਕ ਕੋਰੜੇ ਛੰਦ ਰਾਹੀਂ ਤੁਹਾਡੀ ਨਜ਼ਰ ਕਰ ਰਿਹਾ। ਮਾਤਾ ਲੱਧੀ ਕੀ ਕਹਿੰਦੀ ਹੈ? ਦੁੱਲੇ ਤਾਈਂ ਫੇਰ ਲੱਧੀ ਐ ਪੁਕਾਰਦੀ, ਦੁੱਲੇ ਤਾਈਂ ਫੇਰ ਲੱਧੀ ਐ ਪੁਕਾਰਦੀ, ਨੰਦੀ ਜੋ ਮਰਾਸਣ ਵੇ ਮਿਹਣੇ ਮਾਰਦੀ, ਬੰਦ ਕਰਵਾਵਾਂ ਉਹਦੀ ਲੁੱਤ ਲੁੱਤ ਨੂੰ, ਮੈਂ ਤਾਂ ਬੰਦ ਕਰਵਾਵਾਂ ਉਹਦੀ ਲੁੱਤ ਲੁੱਤ ਨੂੰ, ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ। ਕਹਿੰਦੀ ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ। ਲੱਗੀ ਉਹਦੇ ਜੀਭ ਕੁੱਤੇ ਵਾਲੀ ਦੁੱਲਿਆ, ਲੱਗੀ ਉਹਦੇ ਜੀਭ ਕੁੱਤੇ ਵਾਲੀ ਦੁੱਲਿਆ, ਜਿਹੜੀ ਉਹ ਤੋਂ ਜਾਵੇ ਨਾ ਸੰਭਾਲੀ ਦੁੱਲਿਆ, ਕਰਾਂ ਉਹਦੇ ਨਾਲ ਮੈਂ ਪਤਾਣ ਜੁੱਤ ਨੂੰ, ਬੰਦ ਕਰਵਾਵਾਂ ਉਹਦੀ ਲੁੱਤ ਲੁੱਤ ਨੂੰ, ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ। ਕਹਿੰਦੀ ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ। ਫੱਤੂ ਨੇ ਹੀ ਸਿਰ ਤੇ ਚੜ੍ਹਾਈ ਹੋਈ ਐ, ਫੱਤੂ ਨੇ ਹੀ ਸਿਰ ਤੇ ਚੜ੍ਹਾਈ ਹੋਈ ਐ, ਤਾਂ ਹੀ ਤਾਂ ਹੱਥਾਂ ਦੇ ਵਿੱਚ ਆਈ ਹੋਈ ਐ, ਉਹਨੂੰ ਵੀ ਬਣਾਵਾਂ ਪੁੱਤ ਮੈਂ ਕੁਪੁੱਤ ਨੂੰ, ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ। ਕਹਿੰਦੀ ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ। ਮੁੜ ਕੇ ਨਾ ਮਾਰੂ ਉਹ ਭਕਾਈ ਪੁੱਤਰਾ, ਮੁੜ ਕੇ ਨਾ ਮਾਰੂ ਉਹ ਭਕਾਈ ਪੁੱਤਰਾ, ਛੱਡੂਗੀ ਮਨਾ ਕੇ ਪਾਈ ਪਾਈ ਪੁੱਤਰਾ, ਮਾਰਨੀ ਜ਼ਬਾਨ ਨਾ ਕਰੂਗੀ ਹੁੱਤ ਨੂੰ, ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ, ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ। ਕਿਸੇ ਨਾ ਸਿਖਾਇਆ ਬਚਨ ਉਚਾਰਨਾ, ਕਿਸੇ ਨਾ ਸਿਖਾਇਆ ਬਚਨ ਉਚਾਰਨਾ, ਦਿੱਤੇ ਉਹਦੇ ਮਾਪਿਆਂ ਨੇ ਸੰਸਕਾਰ ਨਾ, ਜੰਮੀ ਹੋਣੀ ਕਿਸੇ ਚੰਦਰੀ ਕਰੁੱਤ ਨੂੰ, ਉਹ ਤਾਂ ਜੰਮੀ ਹੋਣੀ ਕਿਸੇ ਚੰਦਰੀ ਕਰੁੱਤ ਨੂੰ, ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ, ਵੇ ਮੈਂ ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ। ਦੁੱਲਿਆ ਤੈਂ ਹੋਣਾ ਨਹੀਂ ਪਰੇਸ਼ਾਨ ਵੇ, ਦੁੱਲਿਆ ਤੈਂ ਹੋਣਾ ਨਹੀਂ ਪਰੇਸ਼ਾਨ ਵੇ, ਆਉਂਦੀ ਮੈਨੂੰ ਉਹਦੀ ਠਾਕਣੀ ਜ਼ਬਾਨ ਵੇ, ਆਉਂਦੀ ਮੈਨੂੰ ਉਹਦੀ ਠਾਕਣੀ ਜ਼ਬਾਨ ਵੇ, ਕਿਵੇਂ ਬੋਲੂ ਮਾੜਾ ਭੱਟੀਆਂ ਦੇ ਸੁੱਤ ਨੂੰ, ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ, ਮੈਂ ਤਾਂ ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ। ਤੂੰ ਤਾਂ ਮੇਰਾ ਦੁੱਲਾ ਪੁੰਨਿਆਂ ਦਾ ਚੰਦ ਵੇ, ਤੂੰ ਤਾਂ ਮੇਰਾ ਦੁੱਲਾ ਪੁੰਨਿਆਂ ਦਾ ਚੰਦ ਵੇ, ਮੱਛਰੀ ਜਨਾਨੀ ਦੇ ਨਿਕਾਲਾਂ ਦੰਦ ਵੇ, ਆਖ ਕੇ ਵਿਖਾਵੇ ਕੁਝ ਮੇਰੇ ਪੁੱਤ ਨੂੰ, ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ, ਹੁਣੇ ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ। ਬਾਪ ਦਾਦੇ ਤੇਰੇ ਖੱਟੀ ਕੋਈ ਖਨਾਮੀ ਨਾ, ਬਾਪ ਦਾਦੇ ਤੇਰੇ ਕੱਟੀ ਖੱਟੀ ਕੋਈ ਖਨਾਮੀ ਨਾ, ਦੁੱਲਿਆ ਵੇ ਲੈਤੀ ਕਦੇ ਬਦਨਾਮੀ ਨਾ, ਪੂਜਦਾ ਮੰਡੇਰ ਵੇ ਜਿਨ੍ਹਾਂ ਦੇ ਬੁੱਤ ਨੂੰ, ਪੂਜਦਾ ਮੰਡੇਰ ਵੇ ਜਿਨ੍ਹਾਂ ਦੇ ਬੁੱਤ ਨੂੰ, ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ, ਮੈਂ ਤਾਂ ਪੱਟ ਕੇ ਮਰਾਸਣ ਦੀ ਆਵਾਂ ਗੁੱਤ ਨੂੰ। ਕਹਿੰਦੀ ਤੂੰ ਘਬਰਾ ਨਾ, ਉਹਨੂੰ ਮੈਂ ਦੱਸਦੀ ਹਾਂ, ਪਤਾ ਦਿੰਦੀ ਹਾਂ, ਉਹਦੇ ਘਰ ਜੁੱਤੀਆਂ ਲਾ ਕੇ ਆਉਣੀ ਆ, ਮੁੜ ਕੇ ਨਹੀਂ ਤੈਨੂੰ ਮੰਦਾ ਚੰਗਾ ਨੰਦੀ ਮਰਾਸਣ ਬੋਲੂ, ਮੈਂ ਦਿੰਦੀ ਹਾਂ ਵੀ ਜਾ ਕੇ ਗੁੱਤਨੀ ਨੂੰ ਗੇੜਾ। ਤਾਂ ਦੁੱਲਾ ਮੋੜ ਕੇ ਆਪਣੀ ਮਾਤਾ ਲੱਧੀ ਨੂੰ ਕੀ ਕਹਿਣ ਲੱਗਿਆ, ਇੱਕ ਵਿਕਟੇ ਛੰਦ ਰਾਹੀਂ ਤੁਹਾਡੀ ਨਜ਼ਰ ਕਰਦਾ।
ਕਿਹਦੇ ਕਿਹਦੇ ਤੂੰ ਜੂਤ ਪਤਾਣ ਕਰਸੀ। ਸ਼ੇਰ ਹੈ। ਕਿਹਦੇ ਕਿਹਦੇ ਤੂੰ ਜੂਤ ਪਤਾਣ ਕਰਸੀ, ਲੋਕ ਹੋਰ ਵੀ ਬੜਾ ਕੁਝ ਕਹਿਣ ਮਾਏ। ਪਿਓ ਤੇ ਦਾਦੇ ਦੀਆਂ ਛੇੜ ਕੇ ਨਿੱਤ ਗੱਲਾਂ, ਪਿਓ ਤੇ ਦਾਦੇ ਦੀਆਂ ਛੇੜ ਕੇ ਨਿੱਤ ਗੱਲਾਂ, ਜੋੜਾਂ ਵਿੱਚ ਨੇ ਦੁੱਲੇ ਦੇ ਵਹਿਣ ਮਾਏ। ਕੋਈ ਤਖਤ ਲਾਹੌਰ ਦੀ ਗੱਲ ਕਰਦਾ, ਕੋਈ ਤਖਤ ਲਾਹੌਰ ਦੀ ਗੱਲ ਕਰਦਾ, ਕਹਿਰ ਮੇਰੇ ਨੀ ਦਿਲੇ ਤੇ ਢਹਿਣ ਮਾਏ। ਹੋਇਆ ਕੀ ਸੀ ਤੂੰ ਵੀ ਕੁਝ ਦੱਸਦੀ ਨਾ, ਬੋਲ ਲੋਕਾਂ ਦੇ ਹੁੰਦੇ ਨਾ ਸਹਿਣ ਮਾਏ, ਬੋਲ ਲੋਕਾਂ ਦੇ ਹੁੰਦੇ ਨਾ ਸਹਿਣ ਮਾਏ। ਲੱਦੀ ਤਾਈਂ ਦੁੱਲਾ ਭੱਟੀ ਆਖ ਸੁਣਾਉਂਦਾ ਹੈ, ਲੱਦੀ ਤਾਈਂ ਦੁੱਲਾ ਭੱਟੀ ਆਖ ਸੁਣਾਉਂਦਾ ਹੈ, ਨੈਣੋਂ ਝੜਨ ਅੰਗਾਰੇ ਜਾਣੀ ਅੱਗ ਵਰਾਉਂਦਾ ਹੈ। ਮੈਨੂੰ ਨਹੀਂ ਕੁਝ ਲੱਗਦਾ ਪੱਲੇ ਪਾਏਂਗੀ ਮਾਤਾ, ਮੈਨੂੰ ਨਹੀਂ ਕੁਝ ਲੱਗਦਾ ਪੱਲੇ ਪਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ। ਕਹਿੰਦਾ ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ। ਕਰਨ ਕਲੇਜਾ ਮੇਰਾ ਤਾਰੋ ਤਾਰ ਸ਼ਰੀਕ ਬੜੇ, ਕਰਨ ਕਲੇਜਾ ਮੇਰਾ ਤਾਰੋ ਤਾਰ ਸ਼ਰੀਕ ਬੜੇ, ਪਿਓ ਦਾਦੇ ਦੇ ਮੈਨੂੰ ਮਿਹਣੇ ਦੇਣ ਬਰੀਕ ਬੜੇ। ਦੱਸ ਕਿੰਨੀ ਇਹ ਦੇਰ ਤੂੰ ਹੋਰ ਛਪਾਏਂਗੀ ਮਾਤਾ, ਦੱਸ ਇਹ ਕਿੰਨੀ ਦੇਰ ਤੂੰ ਹੋਰ ਛਪਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ। ਜਾਂ ਮੈਂ ਤੇਰਾ ਪੁੱਤ ਨਹੀਂ ਜਾਂ ਤੂੰ ਮੇਰੀ ਮਾਤਾ ਨਹੀਂ, ਜਾਂ ਮੈਂ ਤੇਰਾ ਪੁੱਤ ਨਹੀਂ ਜਾਂ ਤੂੰ ਮੇਰੀ ਮਾਤਾ ਨਹੀਂ, ਫੇਰ ਪਤਾ ਲੱਗ ਜਾਊ ਜਦ ਮੈਂ ਚੰਦ ਚੜ੍ਹਾਤਾ ਨਹੀਂ। ਵੇਲਾ ਹੱਥ ਨਹੀਂ ਆਉਣਾ ਫਿਰ ਪਛਤਾਏਂਗੀ ਮਾਤਾ, ਵੇਲਾ ਹੱਥ ਨਹੀਂ ਆਉਣਾ ਫਿਰ ਪਛਤਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ। ਪੁੱਤਾਂ ਦੇ ਨਾਲ ਮਾਂ ਵੀ ਕੋਈ ਠੱਗੀ ਲਾਉਂਦੀ ਹੈ, ਪੁੱਤਾਂ ਦੇ ਨਾਲ ਮਾਂ ਵੀ ਕੋਈ ਠੱਗੀ ਲਾਉਂਦੀ ਹੈ, ਢਿੱਡੋਂ ਜੰਮਿਆਂ ਤੋਂ ਵੀ ਕੋਈ ਗੱਲ ਲੁਕਾਉਂਦੀ ਹੈ। ਵਿੱਚ ਭੁਲੇਖੇ ਰੱਖਦੀ ਧੋਖਾ ਖਾਏਂਗੀ ਮਾਤਾ, ਵਿੱਚ ਭੁਲੇਖੇ ਰੱਖਦੀ ਧੋਖਾ ਖਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ। ਕਰਿਆ ਤਖਤ ਲਾਹੌਰ ਕੀ ਸਾਡੇ ਨਾਲ ਬਜ਼ੁਰਗਾਂ ਦੇ, ਕਰਿਆ ਤਖਤ ਲਾਹੌਰ ਕੀ ਸਾਡੇ ਨਾਲ ਬਜ਼ੁਰਗਾਂ ਦੇ, ਕਾਹਤੋਂ ਮੁੜ ਮੁੜ ਆਉਂਦੇ ਮੈਨੂੰ ਖਿਆਲ ਬਜ਼ੁਰਗਾਂ ਦੇ। ਉਦੋਂ ਖਹਿੜਾ ਛੱਡੂੰ ਜਦ ਸਮਝਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ। ਜਣਾ ਖਣਾ ਹੀ ਆਖੇ ਟੱਕਰ ਜਾ ਕੇ ਤਖਤਾਂ ਨੂੰ, ਜਣਾ ਖਣਾ ਹੀ ਆਖੇ ਟੱਕਰ ਜਾ ਟੱਕਰ ਜਾ ਕੇ ਤਖਤਾਂ ਨੂੰ, ਨਾ ਪੱਲੇ ਕੁਝ ਪੈਂਦਾ ਕੋਸਾਂ ਮਾੜੇ ਵਕਤਾਂ ਨੂੰ। ਹੋਰ ਕਿੰਨਾ ਚਿਰ ਬੱਚਿਆਂ ਜਿਉਂ ਵਡਿਆਏਂਗੀ ਮਾਤਾ, ਹੋਰ ਕਿੰਨਾ ਚਿਰ ਬੱਚਿਆਂ ਜਿਉਂ ਵਡਿਆਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ। ਜਾਂ ਸਿਰ ਚੜ੍ਹ ਕੇ ਮਰ ਜੂੰ ਜਾਂ ਅੱਜ ਭੇਤ ਬਤਾ ਦੇ ਤੂੰ, ਜਾਂ ਸਿਰ ਚੜ੍ਹ ਕੇ ਮਰ ਜੂੰ, ਜਾਂ ਅੱਜ ਭੇਤ ਬਤਾ ਦੇ ਤੂੰ। ਪਿਓ ਦਾਦੇ ਦੇ ਪਿਓ ਦਾਦੇ ਨਾਲ ਬੀਤੀ ਸਾਰੀ ਗੱਲ ਸਮਝਾ ਦੇ ਤੂੰ, ਪਿਓ ਦਾਦੇ ਨਾਲ ਬੀਤੀ ਸਾਰੀ ਗੱਲ ਸੁਣਾ ਦੇ ਤੂੰ। ਆਪਦੇ ਦੁੱਲੇ ਪੁੱਤ ਨੂੰ ਨਹੀਂ ਗਵਾਏਂਗੀ ਮਾਤਾ, ਆਪਦੇ ਦੁੱਲੇ ਪੁੱਤ ਨੂੰ ਨਹੀਂ ਗਵਾਏਂਗੀ ਮਾਤਾ। ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ। ਜੇ ਨਾ ਕੁਝ ਬਤਾਇਆ ਇੱਥੋਂ ਉੱਠ ਕੇ ਜਾਣਾ ਨਹੀਂ, ਜੇ ਨਾ ਕੁਝ ਬਤਾਇਆ ਇੱਥੋਂ ਉੱਠ ਕੇ ਜਾਣਾ ਨਹੀਂ, ਜਾਂ ਫਿਰ ਹੈ ਨਹੀਂ ਦੁੱਲਾ ਜਾਂ ਫਿਰ ਸਾਰਾ ਲਾਣਾ ਨਹੀਂ। ਜੇ ਨਾ ਕੁਝ ਬਤਾਇਆ ਇੱਥੋਂ ਉੱਠ ਕੇ ਜਾਣਾ ਨਹੀਂ, ਜਾਂ ਫਿਰ ਹੈ ਨਹੀਂ ਦੁੱਲਾ ਜਾਂ ਫਿਰ ਸਾਰਾ ਲਾਣਾ ਨਹੀਂ। ਤੂੰ ਬਲਵੀਰ ਮੰਡੇਰ ਤੋਂ ਕੁਝ ਕਰਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ, ਕਿਹਦਾ ਕਿਹਦਾ ਮੂੰਹ ਤੂੰ ਬੰਦ ਕਰਾਏਂਗੀ ਮਾਤਾ। ਮ- ਜਦੋਂ ਦੁੱਲੇ ਨੇ ਇਹ ਗੱਲਾਂ ਕਰੀਆਂ ਤਾਂ ਮੋੜ ਕੇ ਮਾਤਾ ਲੱਧੀ ਆਪਣੇ ਬੇਟੇ ਦੁੱਲੇ ਨੂੰ ਕੀ ਜਵਾਬ ਦਿੰਦੀ ਹੈ? ਉਹ ਕਹਿੰਦੀ, ਇਹਨਾਂ ਸ਼ਰੀਕਾਂ ਦੇ ਪੈਰਾਂ ਥੱਲੇ ਅੱਗ ਮੱਚੇ, ਇਹਨਾਂ ਸ਼ਰੀਕਾਂ ਦੇ ਪੈਰਾਂ ਥੱਲੇ ਅੱਗ ਮੱਚੇ, ਜਾਣ ਜਾਣ ਕੇ ਲੂਤੀਆਂ ਲਾਮਦੇ ਨੇ। ਸਿਰ ਤੇ ਖਸਮ ਨਹੀਂ ਲੱਦੀ ਦੇ ਸਿਰੋਂ ਨੰਗੀ, ਬੱਚੇ ਮੇਰੇ ਕਿਉਂ ਮੌਜ ਉਡਾਮਦੇ ਨੇ। ਸਿਰ ਤੇ ਖਸਮ ਨਹੀਂ ਲੱਦੀ ਦੇ ਸਿਰੋਂ ਨੰਗੀ, ਬੱਚੇ ਮੇਰੇ ਕਿਉਂ ਮੌਜ ਉਡਾਮਦੇ ਨੇ। ਨੀਵੀਂ ਹੋ ਕੇ ਕਿਉਂ ਸਾਡੇ ਨਹੀਂ ਹੇਠ ਲੱਗਦੀ। ਕਹਿੰਦੀ ਸ਼ਰੀਕ ਇਹ ਚਾਹੁੰਦੇ ਨੇ, ਨੀਵੀਂ ਹੋ ਕੇ ਕਿਉਂ ਸਾਡੇ ਨਹੀਂ ਹੇਠ ਲੱਗਦੀ, ਇਹੋ ਦੁੱਲਿਆ ਕੰਜਰ ਉਹ ਚਾਹੁੰਦੇ ਨੇ। ਕਾਹਤੋਂ ਵਸਦਾ ਘਰ ਫਰੀਦ ਖਾਨ ਦਾ ਵੇ, ਰਿਜ਼ਕ ਅੱਲਾ ਦਾ ਕਾਸ ਤੋਂ ਖਾਂਵਦੇ ਨੇ, ਰਿਜ਼ਕ ਅੱਲਾ ਦਾ ਕਾਸ ਤੋਂ ਖਾਂਵਦੇ ਨੇ। ਕਹਿੰਦੀ ਸ਼ਰੀਕਾਂ ਤੋਂ ਆਪਾਂ ਝੱਲੇ ਨਹੀਂ ਜਾਂਦੇ ਵਸਦੇ, ਤੂੰ ਐਵੇਂ ਨਾ ਕਿਸੇ ਦੀਆਂ ਸੁਣਿਆ ਕਰ। ਦੁੱਲਾ ਕਹਿੰਦਾ, ਗੱਲਾਂ ਹੋਰ ਤੂੰ ਪਾਸੇ ਕਿਉਂ ਮੋੜਦੀ ਐ? ਆਪਣੀ ਮਾਤਾ ਲੱਦੀ ਨੂੰ ਕਹਿ ਰਿਹਾ, ਕਹਿੰਦਾ ਗੱਲਾਂ ਹੋਰ ਤੂੰ ਪਾਸੇ ਕਿਉਂ ਮੋੜਦੀ ਐ, ਜਿਹੜੀ ਪੁੱਛਾਂ ਮੈਂ ਉਸ ਤੇ ਆ ਮਾਤਾ। ਜਿਹੜੀ ਗੱਲ ਨੇ ਪਿੰਡੀ ਦੇ ਲੋਕ ਕਹਿੰਦੇ, ਜਿਹੜੀ ਗੱਲ ਨੇ ਪਿੰਡੀ ਦੇ ਲੋਕ ਕਹਿੰਦੇ, ਗੱਲ ਉਹ ਤੂੰ ਮੈਨੂੰ ਸਮਝਾ ਮਾਤਾ। ਮੈਂ ਕੋਈ ਬੱਚਾ ਨਹੀਂ ਜਿਹੜਾ ਵਡਿਆਮਦੀ ਐ, ਮੈਂ ਕੋਈ ਬੱਚਾ ਨਹੀਂ ਜਿਹੜਾ ਵਡਿਆਮਦੀ ਐ, ਬੀਤੇ ਸਮੇਂ ਦਾ ਹਾਲ ਸੁਣਾ ਮਾਤਾ। ਰਿਜ਼ਕ ਅੱਲਾ ਦਾ ਖਾਂਦੇ ਨਾ ਲੋਕ ਕਹਿੰਦੇ, ਰਿਜ਼ਕ ਅੱਲਾ ਦਾ ਖਾਂਦੇ ਨਾ ਲੋਕ ਕਹਿੰਦੇ, ਭੇਜੇ ਅਕਬਰਾ ਰਹੇ ਅਲਾ ਮਾਤਾ, ਭੇਜੇ ਅਕਬਰਾ ਰਹੇ ਅਲਾ ਮਾਤਾ। ਅੱਲਾ ਦਾ ਰਿਜ਼ਕ ਕਾਹਨੂੰ ਖਾਂਦੇ ਆ? ਆਹ ਲੋਕ ਤਾਂ ਕਹਿੰਦੇ ਨੇ ਅਕਬਰ ਭੇਜਦਾ ਇਹਨਾਂ ਨੂੰ ਸਾਰੀਆਂ ਰਸਤਾਂ ਵਸਤਾਂ। ਮਾਤਾ ਲੱਦੀ ਕਹਿੰਦੀ, ਮੂੰਹ ਤੇ ਥੁੱਕਦੀ ਲੱਦੀ ਵੇ ਅਕਬਰੇ ਦੇ, ਮੂੰਹ ਤੇ ਥੁੱਕਦੀ ਲੱਦੀ ਵੇ ਅਕਬਰੇ ਦੇ, ਬਾਦਸ਼ਾਹੀਆਂ ਤਾਂ ਲੱਦੀ ਦੇ ਘਰੇ ਬੇਟਾ। ਮੂੰਹ ਤੇ ਥੁੱਕਦੀ ਲੱਦੀ ਵੇ ਅਕਬਰੇ ਦੇ, ਬਾਦਸ਼ਾਹੀਆਂ ਤਾਂ ਲੱਦੀ ਦੇ ਘਰੇ ਬੇਟਾ। ਜੀਭ ਪੱਟ ਕੇ ਉਹਦੀ ਮੈਂ ਹੱਥ ਧਰਦਾ, ਤੈਨੂੰ ਐਸੀਆਂ ਗੱਲਾਂ ਜੋ ਕਰੇ ਬੇਟਾ। ਵਸਦੇ ਆਪਾਂ ਨੂੰ ਕੰਜਰ ਨਾ ਵੇਖ ਸਕਦਾ, ਜਲਾਲਦੀਨ ਗਦਾਰ ਤਾਂ ਮਰੇ ਬੇਟਾ। ਗੱਲਾਂ ਤੇਰੀਆਂ ਹੋਣ ਕਿਉਂ ਵਿੱਚ ਪਿੰਡਾਂ, ਗੱਲਾਂ ਤੇਰੀਆਂ ਹੋਣ ਕਿਉਂ ਵਿੱਚ ਪਿੰਡਾਂ, ਇਸ ਗੱਲ ਨੂੰ ਉਹ ਨਾ ਜਰੇ ਬੇਟਾ, ਇਸ ਗੱਲ ਨੂੰ ਉਹ ਨਾ ਜਰੇ ਬੇਟਾ। ਤੇਰੀ ਚੜ੍ਹਾਈ ਦੇਖ ਕੇ ਮੱਚਦਾ, ਤੈਨੂੰ ਤਾਂ ਪੁੱਠੀਆਂ ਸਿੱਧੀਆਂ ਗੱਲਾਂ ਕਹਿੰਦਾ ਤੇਰਾ ਚਾਚਾ ਜਲਾਲਦੀਨ ਚੌਧਰੀ। ਤੈਨੂੰ ਮਰਵਾਉਣਾ ਚਾਹੁੰਦਾ। ਤੇਰੀ ਚੜ੍ਹਾਈ ਪਿੰਡਾਂ ਦੇ ਵਿੱਚ, ਤੇਰੇ ਮਗਰ ਲੋਕ ਕਿਉਂ ਲੱਗਦੇ ਨੇ? ਪਰ ਦੁੱਲਾ ਉਸ ਲੀਹ 'ਤੇ ਨਹੀਂ ਆਉਂਦਾ, ਮਾਤਾ ਉਸ ਲੀਹ 'ਤੇ ਨਹੀਂ ਆਉਂਦੀ ਜਿਹੜੀ 'ਤੇ ਦੁੱਲਾ ਚਾਹੁੰਦਾ। ਜਿਹੜੀ ਗੱਲ ਦੁੱਲਾ ਪੁੱਛਦਾ, ਉਹ ਮਾਤਾ ਨਹੀਂ ਦੱਸਦੀ, ਜਿਹੜੀ ਮਾਤਾ ਦੱਸਦੀ ਆ, ਉਹ ਦੁੱਲੇ ਦੇ ਪਸੰਦ ਨਹੀਂ। ਤਾਂ ਮੁੜ ਕੇ ਦੁੱਲਾ ਫੇਰ ਕੀ ਕਹਿੰਦਾ? ਦੱਸਣਾ ਚਾਹੁੰਦੀ ਨਾ ਫੇਰ ਤੂੰ ਦੱਸ ਨਹੀਂ, ਦੱਸਣਾ ਚਾਹੁੰਦੀ ਨਾ ਫੇਰ ਤੂੰ ਦੱਸ ਨਹੀਂ, ਹੋਰ ਦੇਵਾਂ ਕੀ ਦੋਸ਼ ਬਗਾਨਿਆਂ ਨੂੰ। ਜਿਹੜੀ ਗੱਲ ਮੈਂ ਪੁੱਛਾਂ ਉਹ 'ਤੇ ਆਮਦੀ ਨਾ, ਜਿਹੜੀ ਗੱਲ ਮੈਂ ਪੁੱਛਾਂ ਉਹ 'ਤੇ ਆਮਦੀ ਨਾ, ਲਾਈ ਜਾਨੀ ਐ ਹੋਰ ਬਹਾਨਿਆਂ ਨੂੰ। ਪਤਾ ਲੱਗ ਜੂ ਤੈਨੂੰ ਵੀ ਫੇਰ ਛੇਤੀ, ਪਤਾ ਲੱਗ ਜੂ ਤੈਨੂੰ ਵੀ ਫੇਰ ਛੇਤੀ, ਖਬਰ ਹੋ ਜੂਗੀ ਨਾਲੇ ਜ਼ਮਾਨਿਆਂ ਨੂੰ। ਕਿੰਨੀ ਦੇਰ ਨੀ ਦੁੱਲਾ ਹੋਰ ਸੁਣੂ ਮਾਤਾ, ਕਿੰਨੀ ਦੇਰ ਨੀ ਦੁੱਲਾ ਹੋਰ ਸੁਣੂ ਮਾਤਾ, ਚੁੱਭਵੇਂ ਮਿਹਣਿਆਂ ਬੋਲੀਆਂ ਤਾਨਿਆਂ ਨੂੰ, ਚੁੱਭਵੇਂ ਮਿਹਣਿਆਂ ਬੋਲੀਆਂ ਤਾਨਿਆਂ ਨੂੰ। ਕਹਿੰਦਾ ਕਿੰਨਾ ਕੁ ਚਿਰ ਸੁਣੂ, ਕੁਛ ਨਾ ਕੁਛ ਹੋਊਗਾ। ਮਾਤਾ ਲੱਧੀ ਕਹਿੰਦੀ, ਹੋਰ ਕੱਢਾਂ ਕੀ ਸੱਪ ਪਟਾਰੀਓਂ ਮੈਂ, ਹੋਰ ਕੱਢਾਂ ਕੀ ਸੱਪ ਪਟਾਰੀਓਂ ਮੈਂ, ਵੜਦੀ ਕਾਹਤੋਂ ਨਾ ਗੱਲ ਕਪਾਲ ਤੇਰੇ। ਹੋਰ ਕੱਢਾਂ ਕੀ ਸੱਪ ਪਟਾਰੀਓਂ ਮੈਂ, ਵੜਦੀ ਕਾਹਤੋਂ ਨਾ ਗੱਲ ਕਪਾਲ ਤੇਰੇ। ਸ਼ਾਂਤ ਹੋ ਜਾ ਤੂੰ ਕਾਹਤੋਂ ਘਬਰਾਈ ਜਾਂਦਾ, ਉੱਠਣ ਕਾਹਤੋਂ ਵੇ ਸੀਨੇ ਬਵਾਲ ਤੇਰੇ। ਮੈਨੂੰ ਮਰੀ ਨੂੰ ਹੋਰ ਨਾ ਮਾਰ ਦੁੱਲੇ, ਵੇ ਮੈਨੂੰ ਮਰੀ ਨੂੰ ਹੋਰ ਨਾ ਮਾਰ ਦੁੱਲੇ, ਸੀਨੇ ਮੋਰੀਆਂ ਕਰਨ ਸਵਾਲ ਤੇਰੇ। ਮਿਹਣੇ ਬੋਲੀਆਂ ਮਾਰਦੇ ਇਹੀ ਹੋਣੇ, ਚੁਗਦੇ ਤੂਤ ਜੋ ਫਿਰਨ ਵੇ ਨਾਲ ਤੇਰੇ, ਚੁਗਦੇ ਤੂਤ ਜੋ ਫਿਰਨ ਵੇ ਨਾਲ ਤੇਰੇ। ਉਹ ਕਹਿੰਦੀ ਆ ਤੇਰੇ ਨਾਲ ਫਿਰਦੇ ਨੇ ਜਿਹੜੇ ਚੌਵੀ ਘੰਟੇ ਇਹੀ ਕਹਿੰਦੇ ਹੋਣਗੇ ਕੁਛ। ਦੁੱਲਾ ਭੱਟੀ ਮੋੜ ਕੇ ਕਹਿੰਦਾ, ਮੰਦਾ ਆਖੀ ਨਾ ਮੇਰਿਆਂ ਦੋਸਤਾਂ ਨੂੰ। ਮਾਏ ਗੱਲ ਸੁਣ ਲੈ, ਇਹਨਾਂ ਨੂੰ ਮੰਦਾ ਚੰਗਾ ਨਾ ਕਹਿ ਦੀ। ਮੰਦਾ ਆਖੀ ਨਾ ਮੇਰਿਆਂ ਦੋਸਤਾਂ ਨੂੰ, ਇਹਨਾਂ ਨਾਲ ਹੀ ਮੌਜ ਬਹਾਰ ਮਾਤਾ, ਇਹਨਾਂ ਨਾਲ ਹੀ ਮੇਰੀਆਂ ਹੋਣ ਗੱਲਾਂ, ਇਹਨਾਂ ਨਾਲ ਹੀ ਮੇਰੀਆਂ ਹੋਣ ਗੱਲਾਂ, ਇਹਨਾਂ ਨਾਲ ਹੀ ਦੁੱਲਾ ਸਰਦਾਰ ਮਾਤਾ, ਇਹਨਾਂ ਨਾਲ ਹੀ ਰਾਹ ਨੇ ਲੋਕ ਛੱਡਣ, ਇਹਨਾਂ ਨਾਲ ਹੀ ਡਰਨ ਗਦਾਰ ਮਾਤਾ, ਇਹਨਾਂ ਵਿੱਚ ਹੈ ਦੁੱਲੇ ਦੀ ਜਾਨ ਵਸਦੀ, ਬਾਹਾਂ ਮੇਰੀਆਂ ਜੁੰਡੀ ਦੇ ਯਾਰ ਮਾਤਾ। ਇਹਨਾਂ ਵਿੱਚ ਹੈ ਦੁੱਲੇ ਦੀ ਜਾਨ ਵਸਦੀ, ਬਾਹਾਂ ਮੇਰੀਆਂ ਜੁੰਡੀ ਦੇ ਯਾਰ ਮਾਤਾ, ਬਾਹਾਂ ਮੇਰੀਆਂ ਜੁੰਡੀ ਦੇ ਯਾਰ ਮਾਤਾ। ਕਹਿੰਦਾ ਇਹਨਾਂ ਨੂੰ ਮਾੜਾ ਚੰਗਾ ਨਾ ਕਹਿ ਦੀ, ਇਹਨਾਂ ਨਾਲ ਹੀ ਦੁੱਲਾ ਸਰਦਾਰ ਹੈ, ਇਹਨਾਂ ਨਾਲ ਹੀ ਦੁੱਲੇ ਦੀ ਚੜ੍ਹਾਈ ਹੈ। ਮਾਤਾ ਕਹਿੰਦੀ, ਚਾਲੀ ਵਰ੍ਹੇ ਹੋ ਗਏ ਪਿੰਡੀ ਉੱਜੜਿਆਂ ਨੂੰ, ਵੇ ਚਾਲੀ ਵਰ੍ਹੇ ਹੋ ਗਏ ਪਿੰਡੀ ਉੱਜੜਿਆਂ ਨੂੰ, ਵਸਦੀ ਰਹਿਣ ਦੇ ਮਸਾਂ ਲੱਗੀ ਵਸਣ ਦੁੱਲੇ, ਵਸਦੀ ਰਹਿਣ ਦੇ ਮਸਾਂ ਲੱਗੀ ਵਸਣ ਦੁੱਲੇ, ਅਜੇ ਟਲੀ ਨਹੀਂ ਹੋਣੀ ਜਾਪੇ ਪਿੰਡੀ ਉੱਤੋਂ, ਸਾਡੇ ਟੱਬਰ 'ਤੇ ਲੱਗੀ ਫਿਰ ਹੱਸਣ ਦੁੱਲੇ। ਅਜੇ ਟਲੀ ਨਹੀਂ ਹੋਣੀ ਜਾਪੇ ਪਿੰਡੀ ਉੱਤੋਂ, ਸਾਡੇ ਟੱਬਰ 'ਤੇ ਲੱਗੀ ਫਿਰ ਹੱਸਣ ਦੁੱਲੇ। ਪਿੰਡੀ ਵਸਦੀ ਨਾ ਉਹਨਾਂ ਨੂੰ ਚੰਗੀ ਲੱਗੇ, ਤਾਨੇ ਮਿਹਣੇ ਜੋ ਤੁਸਾਂ 'ਤੇ ਕਸਣ ਦੁੱਲੇ। ਅੱਲੇ ਜ਼ਖਮਾਂ 'ਤੇ ਮਸਾਂ ਖਰੀਂਢ ਆਏ, ਅੱਲੇ ਜ਼ਖ਼ਮਾਂ ਤੇ ਮਸਾਂ ਖਰੀਂਢ ਆਏ, ਲਾ ਦੀਂ ਫੇਰ ਨਾ ਮੋੜ ਕੇ ਰਸਣ ਦੁੱਲੇ, ਲਾ ਦੀਂ ਫੇਰ ਨਾ ਮੋੜ ਕੇ ਰਸਣ ਦੁੱਲੇ। ਦੁੱਲਾ ਭੱਟੀ ਕਹਿੰਦਾ, ਲਿਖਿਆ ਲੇਖ ਵਿੱਚ ਪਿੰਡੀ ਦੇ ਉਜੜਨਾ ਜੇ, ਲਿਖਿਆ ਲੇਖ ਵਿੱਚ ਪਿੰਡੀ ਦੇ ਉਜੜਨਾ ਜੇ, ਕੋਈ ਸਕੇ ਨਾ ਉਸ ਨੂੰ ਟਾਲ ਮਾਤਾ, ਉਹਦਾ ਦੇਵੇਂ ਨਾ ਸਿੱਧਾ ਜਵਾਬ ਕੋਈ, ਉਹਦਾ ਦੇਵੇਂ ਨਾ ਸਿੱਧਾ ਜਵਾਬ ਕੋਈ। ਤੈਨੂੰ ਪੁੱਛਾਂ ਮੈਂ ਜਿਹੜਾ ਸਵਾਲ ਮਾਤਾ, ਆਪਣੀ ਆਈ ਤੇ ਆ ਗਿਆ ਵੇਖ ਲਈਂ ਤੂੰ, ਆਪਣੀ ਆਈ ਤੇ ਆ ਗਿਆ ਵੇਖ ਲਈਂ ਤੂੰ, ਛੇਤੀ ਹੋਂਵਦੀ ਨਹੀਂ ਦਵਾਲ ਮਾਤਾ, ਸਿਰ ਚੜ੍ਹੇ ਤੇ ਕਿਸੇ ਦੇ ਅੱਜ ਮਰ ਜੂੰ, ਸਿਰ ਚੜ੍ਹ ਕੇ ਤੇ ਕਿਸੇ ਦੇ ਅੱਜ ਮਰ ਜੂੰ, ਜਾਂ ਫਿਰ ਮਾਰ ਦੂੰ ਖੂਹੇ ਵਿੱਚ ਛਾਲ ਮਾਤਾ, ਜਾਂ ਫਿਰ ਮਾਰ ਦੂੰ ਖੂਹੇ ਵਿੱਚ ਛਾਲ ਮਾਤਾ। ਕਹਿੰਦਾ ਜੇ ਦੱਸਣਾ ਦੱਸ ਦੇ ਜਿਹੜੀ ਗੱਲ ਮੈਂ ਪੁੱਛਦਾ, ਨਹੀਂ ਫਿਰ ਅੱਜ ਜਾਂ ਮਰ ਜੂੰ ਜਾਂ ਮਾਰ ਦੂੰ, ਇੱਕ ਪਾਸਾ ਇੱਕ ਹੋ ਜੂ। ਮਾਤਾ ਲੱਧੀ ਮੋੜ ਕੇ ਕਹਿਣ ਲੱਗੀ, ਤੂੰ ਜਿੱਤਿਆ ਪੁੱਤਰਾ ਅੱਜ ਮੈਥੋਂ, ਤੂੰ ਜਿੱਤਿਆ ਪੁੱਤਰਾ ਅੱਜ ਮੈਥੋਂ, ਲੱਧੀ ਗਈ ਐ ਅੱਗੇ ਵੇ ਹਾਰ ਤੇਰੇ। ਹਾਕ ਮਾਰ ਲੈ ਨੂਰੇ ਤੇ ਮੇਰੂ ਨੂੰ ਵੀ, ਹਾਕ ਮਾਰ ਲੈ ਨੂਰੇ ਤੇ ਮੇਰੂ ਨੂੰ ਵੀ, ਫੁੱਲਰਾਂ ਬਖਤੋ ਸਲੇਮੋ ਪਰਿਵਾਰ ਤੇਰੇ। ਢਕੀ ਰਿੱਝੀ ਗਈ ਕੋਈ ਨਾ ਬੁੱਝ ਸਕਿਆ, ਢਕੀ ਰਿੱਝੀ ਗਈ ਕੋਈ ਨਾ ਬੁੱਝ ਸਕਿਆ, ਹੋ ਗਏ ਬੋਲ ਵੇ ਸੀਨਿਓਂ ਪਾਰ ਤੇਰੇ। ਭੇਤ ਜਾਣਨਾ ਇਕੱਲੇ ਨੇ ਹੀ ਦੱਸ ਦੁੱਲੇ, ਜਾਂ ਮੂਹਰੇ ਬੂਹੇ ਦੇ ਖੜ੍ਹੇ ਜੋ ਯਾਰ ਤੇਰੇ, ਜਾਂ ਬੂਹੇ ਮੂਹਰੇ ਬੂਹੇ ਦੇ ਖੜ੍ਹੇ ਜੋ ਯਾਰ ਤੇਰੇ। ਦੁੱਲਾ ਭੱਟੀ ਕਹਿੰਦਾ, ਕਹਿੰਦੀ ਇਕੱਲੇ ਨੇ ਹੀ ਪੁੱਛਣਾ ਕਿ ਫਿਰ ਉਹ ਸਾਰਿਆਂ ਨੂੰ ਸੱਦ ਲੈ ਇਕੱਠੀ ਹੁਣ। ਉਹ ਜਿਹੜੇ ਦੂਰ ਖੜ੍ਹੇ ਨੇ ਗੇਟ 'ਚ, ਟੇਢੇ ਹੋ ਝਾਕਦੇ ਨੇ। ਜੈਸਾ ਦੁੱਲਾ ਹੈ ਤੇਹ ਨੇ ਯਾਰ ਮੇਰੇ, ਦੁੱਲਾ ਕਹਿੰਦਾ ਆਪਣੀ ਮਾਤਾ ਲੱਧੀ ਨੂੰ ਕਹਿੰਦਾ, ਜੈਸਾ ਦੁੱਲਾ ਹੈ ਤੇਹ ਨੇ ਯਾਰ ਮੇਰੇ, ਪਰਦਾ ਉਹਨਾਂ ਤੋਂ ਕਾਸ ਦਾ ਓਹਲ ਮਾਤਾ, ਲੋੜ ਜਕਣ ਦੀ ਮੇਰੇ ਨਾ ਬੇਲੀਆਂ ਤੋਂ, ਗਠੜੀ ਬੱਝੀ ਜੋ ਚਿਰਾਂ ਦੀ ਖੋਲ੍ਹ ਮਾਤਾ। ਹੋਇਆ ਕੀ ਸੀ ਮੇਰੇ ਪਿਓ ਨਾਲ ਦਾਦੇ, ਗੁੱਝੇ ਭੇਦ ਜੋ ਰੱਖੇ ਨੇ ਫਰੋਲ ਮਾਤਾ। ਸੱਦ ਲੈਨਾ ਮੈਂ ਆਪਣੇ ਬੇਲੀਆਂ ਨੂੰ, ਹੱਡ ਬੀਤੀ ਜੋ ਅੱਜ ਤੂੰ ਬੋਲ ਮਾਤਾ, ਹੱਡ ਬੀਤੀ ਜੋ ਅੱਜ ਤੂੰ ਬੋਲ ਮਾਤਾ। ਲਓ, ਲੱਧੀ ਫਿਰ ਉਦੋਂ ਬਾਅਦ ਦੱਸਦੀ ਹੈ ਜਿਹੜਾ ਕੁਛ ਪਿਓ ਦਾਦਿਆਂ ਨਾਲ ਕੀ ਹੋਇਆ, ਤਖਤ ਲਾਹੌਰ ਨਾਲ ਕੀ ਚੱਕਰ ਹੈ, ਤਾਂ ਉਹ ਅਗਲੇ ਐਪੀਸੋਡ ਦੇ ਵਿੱਚ। ਅਗਲੀ ਕਹਾਣੀ ਜਾਣਨ ਲਈ ਅਗਲਾ ਐਪੀਸੋਡ ਦੀ ਉਡੀਕ ਕਰੋ। ਪਿਛਲੀ ਕਹਾਣੀ ਜਾਣਨ ਲਈ ਪਿਛਲੇ ਐਪੀਸੋਡ ਦੇਖੋ। ਇਤਿਹਾਸ ਬੋਲਦਿਆਂ ਤੋਂ ਬਹੁਤ ਗਲਤੀਆਂ, ਤਰੁੱਟੀਆਂ, ਕਮੀਆਂ ਰਹਿ ਗਈਆਂ ਹੋਣਗੀਆਂ। ਸੰਗਤ ਬਖਸ਼ਣ ਯੋਗ ਹੈ, ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।